ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅਜ ਦੀ ਕਥਾ ਦੇ ਵਿੱਚ Gyani Sant Singh Maskeen ਹੋਣੀਂ ਦੱਸਦੇ ਪਏ ਆ ਕਿ ਇਨਸਾਨ ਜਾਂ ਮਨੁੱਖ ਚੱਲਦੇ ਫਿਰਦੇ, ਆਪਣਾ ਕਾਰੋਬਾਰ ਕਰਦੇ, ਆਪਣਾ ਕੰਮ ਕਾਜ ਕਰਦਿਆਂ ਹੋਇਆਂ ਵੀ ਰੱਬ ਨੂੰ ਯਾਦ ਕਰ ਸਕਦਾ ਵਾ, ਕਿਉਂਕਿ ਸਭ ਨਾਲੋਂ ਮੁਸ਼ਕਿਲ ਜਿਹੜਾ ਕੰਮ ਇਨਸਾਨ ਦਾ ਨਾ ਜਾਂ ਮਨੁੱਖ ਦਾ, ਉਹ ਰੱਬ ਵਾਸਤੇ ਟਾਈਮ ਕੱਢਣਾ ਵਾ। ਤੇ ਜ਼ਰੂਰੀ ਨਹੀਂ ਕਿ ਤੁਸੀਂ ਮਖਸੂਸ ਟਾਈਮ ਕੱਢੋਗੇ ਤੇ ਇਬਾਦਤ ਹੋਣੀ ਹੈ, ਬਲਕਿ Gyani Sant Singh Maskeen ਹੋਣੀਂ ਦੱਸਦੇ ਪਏ ਆ ਕਿ ਤੁਸੀਂ ਚੱਲਦੇ ਫਿਰਦੇ ਆਪਣਾ ਕਾਰੋਬਾਰ ਕਰਦੇ ਹੋਇਆਂ ਵੀ ਰੱਬ ਨੂੰ ਯਾਦ ਕਰ ਸਕਦੇ ਜੇ। ਉਹ ਕਿਸ ਤਰ੍ਹਾਂ, ਇਹ ਅੱਜ ਦੀ ਕਥਾ ਦੇ ਵਿੱਚ Gyani Sant Singh Maskeen ਹੋਣੀਂ ਦੱਸਦੇ ਪਏ ਆ। ਬਹੁਤ ਵਧੀਆ ਕਥਾ ਵਾ, ਕਿਉਂਕਿ ਇਹ ਕਥਾ ਸੁਣਨ ਦੇ ਨਾਲ ਸਾਡੀਆਂ ਜਿਹੜੀਆਂ ਨਾ, ਜਿਹੜਾ ਅਸੀਂ ਆਪਣੀ ਦੁਨੀਆਦਾਰੀ ਦੇ ਵਿੱਚ ਖੁੱਭੇ ਆ, ਸਾਡੇ ਕੋਲ ਜਿਹੜੇ ਕਹਿੰਦੇ ਕਿ ਟਾਈਮ ਹੀ ਨਹੀਂ ਹੈ, ਉਹ ਟਾਈਮ ਨਾ ਹੋਣ ਦੇ ਬਾਵਜੂਦ ਵੀ ਅਸੀਂ ਰੱਬ ਨੂੰ ਯਾਦ ਕਰ ਸਕਨੇ ਹਾਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਕਥਾ, ਫਿਰ ਕਰਨੇ ਇਸ ਤੇ ਵਿਚਾਰ।
ਅਗਰ ਇਸ ਤਰ੍ਹਾਂ ਜਪ ਕਰਦੇ ਹੋਇਆਂ, ਵਾਹਿਗੁਰੂ ਵਾਹਿਗੁਰੂ ਦੀ ਧੁਨੀ ਅਲਾਪਦੇ ਹੋਇਆਂ ਤੇ ਜੀਵਨ ਨੂੰ ਨਿਯਮ ਦੇ ਚਲਾਉਂਦੇ ਹੋਇਆਂ ਅਗਰ ਐਸਾ ਇਹ ਕਰਦਾ ਰਹੇ ਤੇ ਕੁਝ ਦਿਨਾਂ ਤੋਂ ਬਾਅਦ ਇਹ ਜਪ ਗਿਆਨ ਖੰਡ ਦੇ ਵਿੱਚ ਪਹੁੰਚ ਜਾਂਦਾ ਹੈ, ਸਿਰਫ ਮੂੰਹ ਦੇ ਵਿੱਚ। ਪਰ ਇਸ ਨੂੰ ਐਸਾ ਵੀ ਲੈਣਾ ਹੈ, ਅਗਰ ਸਿਰਫ ਮੂੰਹ ਦੇ ਵਿੱਚ ਮੈਂ ਦੀ ਬੁਰਕੀ ਰੱਖ ਲਵਾਂ, ਥੱਲੇ ਨਾ ਕਰਾਂ, ਸਵਾਦ ਜ਼ਰੂਰ ਆ ਗਿਆ ਥੋੜ੍ਹਾ ਜਿਹਾ, ਭੁੱਖ ਨਹੀਂ ਮਿਟੇਗੀ ਔਰ ਸਰੀਰ ਦਾ ਬਲ ਵੀ ਨਹੀਂ ਬਣੇਗਾ। ਪਾਣੀ ਦਾ ਘੁੱਟ ਮੈਂ ਮੂੰਹ ਦੇ ਵਿੱਚ ਰੱਖ ਲਿਆ, ਹੋਠਾਂ ਦੀ ਖੁਸ਼ਕੀ ਦੂਰ ਹੋ ਜਾਏਗੀ, ਪਿਆਸ ਨਹੀਂ ਮਿਟੇਗੀ। ਬਾਣੀ ਸਿਰਫ ਮੈਂ ਜ਼ੁਬਾਨ ਨਾਲ ਪੜ੍ਹੀ ਜਾਵਾਂ, ਮੇਰੇ ਦਿਲ ਦਾ ਉਸ ਨਾਲ ਕੋਈ ਸੰਬੰਧ ਨਾ ਹੋਵੇ, ਵਕਤੀ ਸਰੂਰ ਤੇ ਆ ਸਕਦਾ ਹੈ, ਕਿਉਂਕਿ ਗੁਰਬਾਣੀ ਦੀ ਆਪਣੀ ਵਾਈਬ੍ਰੇਸ਼ਨ ਬਣਦੀ ਹੈ, ਤਰੰਗਾਂ ਬਣਦੀਆਂ, ਲੇਕਿਨ ਅਧਿਆਤਮਿਕ ਬਲ ਨਹੀਂ ਬਣੇਗਾ, ਗਿਆਨ ਦੀ ਪ੍ਰਾਪਤੀ ਨਹੀਂ ਹੋਵੇਗੀ। ਉਹ ਜਿਹੜੀ ਅਨੁਭਵੀਆਂ ਗੱਲਾਂ ਅੰਦਰੋਂ ਪੈਦਾ ਹੁੰਦੀਆਂ ਨੇ, ਉਹ ਸਭ ਕੁਝ ਨਹੀਂ ਹੋਣਗੀਆਂ। ਜਪ ਜਾਰੀ ਹੈ ਔਰ ਜਪ ਦਾ ਆਪਣਾ ਜੋ ਸਿਧਾਂਤਿਕ ਨੁਕਤਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਿਰ ਤੁਹਾਡੇ ਸਾਹਮਣੇ ਰੱਖਾਂਗਾ, ਲੇਕਿਨ ਇਸ਼ਾਰਤਨ ਜਪ ਕਿਵੇਂ ਕਰਨਾ ਹੈ। ਗਾਵੀਏ, ਸੁਣੀਏ, ਮਨ ਰਖੀਏ ਭਾਵ। ਜ਼ਬਾਨ ਗਾਇਨ ਕਰੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕੰਨ ਸੁਣਨ, ਨਹੀਂ ਤੇ ਬੋਲਿਆ ਹੋਇਆ ਹਵਾ 'ਚ ਉੱਡ ਗਿਆ। ਸੁਣੋਗੇ ਤਾਂ ਹੀ ਅੰਦਰ ਪ੍ਰਵੇਸ਼ ਕਰੇਗਾ, ਵਰਨਾ ਕਿਸ ਤਰ੍ਹਾਂ ਕਰੇਗਾ? ਸ਼ਬਦ ਸੁਣਨ ਦਾ ਵਿਸ਼ਾ ਹੈ। ਮੁਸਲਮਾਨ ਮੁਤਸਬੀ ਹੈ, ਠੀਕ ਹੈ, ਨਮਾਜ਼ ਪੜ੍ਹ ਰਿਹਾ ਹੈ, ਕੁਰਾਨ ਦੀ ਤਿਲਾਵਤ ਕਰ ਰਿਹਾ ਹੈ, ਪਰ ਅਜੇ ਮਾਰਫਤ ਦੀ ਦੁਨੀਆ 'ਚ ਨਹੀਂ ਪਹੁੰਚਿਆ। ਅਜੇ ਸਿਰਫ ਸ਼ਰ੍ਹਾ ਦੀ ਦੁਨੀਆ ਹੈ, ਸ਼ਰਈ।
ਹਿੰਦੂ ਅਗਰ ਤੰਗ ਦਿਲ ਹੈ ਤੋ ਅਜੇ ਕਰਮ ਕਾਂਡੀ ਹੈ, ਅਜੇ ਉਪਾਸਨਾ ਕਾਂਡ ਨਾਲ ਇਸ ਦਾ ਕੋਈ ਮਤਲਬ ਨਹੀਂ, ਅਜੇ ਗਿਆਨ ਕਾਂਡ ਬਹੁਤ ਦੂਰ ਹੈ। ਧਾਰਮਿਕ ਮਨੁੱਖ, ਮੈਂ ਉਸ ਦਿਨ ਅਰਜ਼ ਕੀਤੀ ਸੀ, ਅਗਰ ਧਰਮ ਖੰਡ ਵਿੱਚ ਰੁਕ ਜਾਏ ਤਾਂ ਉਸ ਤੋਂ ਜੋ ਹਾਨੀ ਹੁੰਦੀ, ਉਸ ਤੋਂ ਜੋ ਨੁਕਸਾਨ ਹੁੰਦਾ ਹੈ, ਉਹ ਦੁਨੀਆ ਦੇ ਬੜੇ ਬੜੇ ਡਿਕਟੇਟਰ ਤੇ ਜ਼ਾਲਮਾਂ ਤੋਂ ਇਤਨਾ ਨੁਕਸਾਨ ਨਹੀਂ ਹੁੰਦਾ ਜਿਹੜਾ ਉਸ ਤੋਂ ਹੋ ਜਾਂਦਾ ਹੈ, ਕਿਉਂਕਿ ਉਹ ਧਰਮ ਦੀ ਦੁਨੀਆ ਵੀ ਲੜਖੜਾਉਣ ਦੀ ਕੋਸ਼ਿਸ਼ ਕਰਦਾ ਹੈ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਮਹਾਦੇਵ ਨੂੰ ਤਾਂ ਕਹੀ ਜਾਂਦਾ ਹੈ ਸਦਾ ਸ਼ਿਵ, ਸਦਾ ਸ਼ਿਵ, ਪਰ ਜੋ ਸਦਾ ਸ਼ਿਵ ਹੈ ਉਹਦਾ ਭੁੱਲ ਕੇ ਵੀ ਕਦੀ ਚਿੰਤਨ ਨਹੀਂ ਕਰਦਾ, ਉਹਨੂੰ ਕਦੀ ਸੋਚਦਾ ਵੀ ਨਹੀਂ, ਕਦੀ ਵਿਚਾਰਦਾ ਵੀ ਨਹੀਂ। ਕਿਸੇ ਅਵਤਾਰ ਦੀ ਨਿੰਦਾ ਨਹੀਂ ਇੱਥੇ। ਇਸ ਤਰ੍ਹਾਂ ਦੇ ਅਵਤਾਰ ਕਈ ਦਫਾ ਆਏ, ਰੁਖਸਤ ਹੋਏ ਔਰ ਆਂਦੇ ਰਹਿਣਗੇ। ਇਹ ਲੰਬਾ ਚੌੜਾ ਪਸਾਰਾ ਹੈ, ਅਨੰਤ ਦੁਨੀਆ ਹੈ, ਬਹੁਤ ਵੱਡੀ ਦੁਨੀਆ ਹੈ। ਔਰ ਚੂੰਕਿ ਅਵਤਾਰਾਂ ਦੀ ਦੁਨੀਆ ਬਹੁਤ ਲੰਬੀ ਚੌੜੀ ਹੈ, ਤਾਂ ਉਹਦੀ ਸੋਚਣ ਸਮਝਣ ਦਾ ਵੀ ਦਾਇਰਾ ਵਸੀਹ ਹੋ ਜਾਂਦਾ ਹੈ, ਖੁੱਲ੍ਹੇ ਦਿਮਾਗ ਦਾ ਮਾਲਿਕ ਹੋ ਜਾਂਦਾ ਹੈ। ਜੈਸੇ ਕੋਈ ਸੜਕ ਤੇ ਨਹੀਂ ਚੱਲਦਾ, ਘਰ ਹੀ ਬੈਠਾ ਹੈ, ਅਸੀਂ ਉਸ ਨਾਲ ਝਗੜਦੇ ਨਹੀਂ, ਤੂੰ ਚੱਲਦਾ ਕਿਉਂ ਨਹੀਂ ਪਿਆ? ਇਸੇ ਤਰੀਕੇ ਨਾਲ ਕੋਈ ਧਾਰਮਿਕ ਮਾਰਗ ਤੇ ਨਾ ਚੱਲੇ, ਪਰ ਜੋ ਗਿਆਨ ਖੰਡ ਵਿੱਚ ਪਹੁੰਚ ਗਿਆ, ਨਾ ਚੱਲਣ ਵਾਲੇ ਨਾਲ ਝਗੜਾ ਨਹੀਂ ਕਰੇਗਾ, ਤੂੰ ਕਿਉਂ ਨਹੀਂ ਚੱਲਦਾ ਪਿਆ? ਕਤਈ ਨਹੀਂ ਝਗੜਨਾ, ਨਹੀਂ ਚੱਲਦਾ, ਉਹਦੀ ਮਰਜ਼ੀ, ਉਹਦੀ ਇੱਛਾ, ਨਹੀਂ ਚੱਲਦਾ। ਅਰਬ ਦੇਸ਼ਾਂ ਵਿੱਚ ਰਮਜ਼ਾਨ ਦੇ ਦਿਨਾਂ 'ਚ ਅਗਰ ਕੋਈ ਰੋਜ਼ਾ ਨਾ ਰੱਖੇ, ਬੜੀ ਕਰੜੀ ਸਜ਼ਾ ਹੈ, ਬਹੁਤ ਸਖਤ ਸਜ਼ਾ ਹੈ। ਜ਼ਬਰਦਸਤੀ ਰੱਖੋ, ਰੋਜ਼ਾ ਰੱਖਣਾ ਹੈ। ਧਰਮ ਦਾ ਫਲ ਹੈ ਮੋਕਸ਼, ਮੁਕਤੀ, ਤੇ ਧਰਮ ਦੇ ਵਿੱਚ ਅਗਰ ਜਬਰ ਆ ਜਾਏ, ਸ਼ੁਰੂਆਤ ਵਿੱਚ ਅਗਰ ਜਬਰ ਆ ਜਾਏ, ਤਾਂ ਉਸ ਦਾ ਫਲ ਕੀ ਮੁਕਤੀ ਖਾਕ ਹੋਵੇਗਾ? ਕਿਸ ਤਰ੍ਹਾਂ ਹੋਵੇਗਾ? ਫਲ ਮੋਕਸ਼ ਕਿਸ ਤਰ੍ਹਾਂ ਹੋਵੇਗਾ? ਧਰਮ ਜਬਰ ਨਹੀਂ, ਧਰਮ ਸਾਰੇ ਜਬਰ ਹਟਾ ਦਿੰਦਾ ਹੈ। ਔਰ ਧਾਰਮਿਕ ਮਨੁੱਖ ਕਿਸੇ ਜਬਰ ਨੂੰ ਮੰਨਦਾ ਵੀ ਨਹੀਂ। ਇਤਿਹਾਸ ਦੇ ਇਹ ਦੋ ਪੰਨੇ ਨੇ ਜੋ ਅਕਸਰ ਵਿਦਵਾਨ ਵਾਚਦੇ ਨੇ ਤੇ ਵਰਣਨ ਕਰਦੇ ਨੇ। 9 ਸਾਲ ਦੇ ਗੁਰੂ ਨਾਨਕ ਨੇ ਜਨੇਊ ਪਹਿਨਣ ਤੋਂ ਇਨਕਾਰ ਕਰ ਦਿੱਤਾ। 9 ਸਾਲ ਦੇ ਗੁਰੂ ਗੋਬਿੰਦ ਸਿੰਘ ਜੀ ਨੇ, ਅਜੇ ਗੋਬਿੰਦ ਰਾਏ ਸਨ, ਆਪਣੇ ਪਿਤਾ ਨੂੰ ਕਿਹਾ ਹੈ, ਜਨੇਊ ਦੀ ਰਕਸ਼ਾ ਬਚਾਣਾ ਹੈ, ਇਹਦੀ ਹਿਫਾਜ਼ਤ ਕਰਨੀ ਹੈ। ਹੈਰਾਨਗੀ ਹੁੰਦੀ ਹੈ, 9 ਸਾਲ ਦੇ ਗੁਰੂ ਨਾਨਕ ਕਹਿੰਦੇ ਨੇ, ਮੈਂ ਨਹੀਂ ਪਹਿਨਣਾ। 9 ਸਾਲ ਦੇ ਗੋਬਿੰਦ ਰਾਏ ਕਹਿੰਦੇ ਨੇ, ਮੈਂ ਨਹੀਂ ਉਤਾਰਨ ਦੇਣਾ। ਔਰੰਗਜ਼ੇਬ ਕੌਣ ਹੁੰਦਾ ਉਤਾਰਨ ਵਾਲਾ? ਮੈਂ ਨਹੀਂ ਉਤਾਰਨ ਦੇਣਾ। ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਵੀ ਇਸੇ ਵਾਸਤੇ ਹੋਈ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਇਹ ਜੋ ਬਹੁਤ ਵੱਡਾ ਧਰਮ ਦਾ ਸਾਕਾ ਹੋਇਆ, ਸਿਰਫ ਧਰਮ ਦੀ ਰਕਸ਼ਾ ਦੀ ਖਾਤਰ, ਸਿਰਫ ਤਿਲਕ ਤੇ ਜਨੇਊ ਨੂੰ ਬਚਾਉਣ ਦੀ ਖਾਤਰ।
9 ਸਾਲ ਦੇ ਗੋਬਿੰਦ ਰਾਏ ਕਹਿੰਦੇ ਨੇ, ਗੁਰਦੇਵ ਪਿਤਾ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਫ਼ ਕਹਿ ਦਿੱਤਾ, ਕੋਈ ਬਹੁਤ ਵੱਡਾ ਮਹਾਪੁਰਸ਼ ਕੁਰਬਾਨੀ ਦੇਵੇ ਤਾਂ ਹੀ ਇਹਨਾਂ ਦਾ ਜਨੇਊ ਬਚ ਸਕਦਾ ਹੈ, ਤਿਲਕ ਬਚ ਸਕਦਾ, ਵਰਨਾ ਨਹੀਂ। ਤੇ ਪਤਾ ਹੈ ਗੋਬਿੰਦ ਰਾਏ ਕੀ ਕਹਿੰਦੇ ਨੇ? ਗੁਰਦੇਵ ਪਿਤਾ, ਕਿਸੇ ਨੂੰ ਪਾਣੀ ਵਿੱਚ ਤੈਰਨਾ ਸਿਖਾਣਾ ਹੋਵੇ, ਪਹਿਲੇ ਆਪ ਤੈਰਨਾ ਪੈਂਦਾ ਹੈ। ਕਿਸੇ ਨੂੰ ਮਰਨਾ ਸਿਖਾਣਾ ਹੋਵੇ, ਪਹਿਲੇ ਆਪ ਮਰਨਾ ਪੈਂਦਾ ਹੈ। ਖੜਾਵਾਂ ਪਹਿਨ ਕੇ ਗੁਰੂ ਤੇਗ ਬਹਾਦਰ ਸਾਹਿਬ ਚੱਲ ਪਏ। ਹੈਰਾਨਗੀ, 9 ਸਾਲ ਦੇ ਗੁਰੂ ਨਾਨਕ ਕਹਿੰਦੇ ਨੇ, ਮੈਂ ਨਹੀਂ ਪਹਿਨਣਾ। 9 ਸਾਲ ਦੇ ਹੀ ਗੋਬਿੰਦ ਰਾਏ ਕਹਿੰਦੇ ਨੇ, ਉਮਰ 9 ਸਾਲ ਦੀ ਸੀ, ਨਹੀਂ ਉਤਾਰਨ ਦੇਣਾ। ਕਾਰਨ ਕਿਆ ਗੁਰੂ ਗੋਬਿੰਦ ਸਿੰਘ ਜੀ ਦੀ ਸੋਚਣੀ ਬਦਲ ਗਈ? ਗੁਰੂ ਨਾਨਕ ਨਾਲ ਸਹਿਮਤ ਨਹੀਂ ਸਨ? ਨਹੀਂ, ਜੋਤ ਉਹੀ ਹੈ। ਬ੍ਰਾਹਮਣ ਜਬਰਨ ਜਨੇਊ ਪਹਿਨਾਣਾ ਚਾਹੁੰਦਾ ਸੀ, ਪਹਿਨਾ ਕੇ ਰਵਾਂਗੇ। ਸਤਿਗੁਰ ਕਹਿਣ ਲੱਗੇ, ਜਬਰ ਮੈਂ ਸਹਿਨ ਨਹੀਂ ਕਰ ਸਕਦਾ, ਮੈਂ ਨਹੀਂ ਪਹਿਨਣਾ। ਔਰੰਗਜ਼ੇਬ ਜਬਰਨ ਉਤਾਰਨਾ ਚਾਹੁੰਦਾ ਹੈ, ਕਲਗੀਧਰ ਨੇ ਕਿਹਾ, ਜਬਰਨ ਨਹੀਂ ਉਤਾਰਨ ਦੇਣਾ, ਮਨੁੱਖ ਦੀ ਮਰਜ਼ੀ, ਸੁਤੰਤਰ। ਜਬਰਨ ਸਾਨੂੰ ਕੋਈ ਪਹਿਨਾ ਨਹੀਂ ਸਕਦਾ ਔਰ ਜਬਰਨ ਕੋਈ ਕਿਸੇ ਦਾ ਉਤਾਰ ਨਹੀਂ ਸਕਦਾ। ਜਬਰ ਹੀ ਸ਼ੈਤਾਨੀਅਤ ਹੈ। ਧਰਮ ਦਾ ਫਲ ਕੀ ਹੈ? ਮੋਕਸ਼, ਮੁਕਤੀ, ਆਜ਼ਾਦੀ। ਤੇ ਧਰਮ ਕਰਮਾਂ ਦੇ ਵਿੱਚ ਵੀ ਜਬਰ ਆ ਜਾਏ, ਤੂੰ ਵਰਤ ਨਹੀਂ ਰੱਖਾ ਤੇ ਤੈਨੂੰ ਸਜ਼ਾ ਦੇਵਾਂਗੇ, ਤੂੰ ਰੋਜ਼ਾ ਨਹੀਂ ਰੱਖਿਆ ਤੇ ਤੈਨੂੰ ਸਜ਼ਾ ਦੇਵਾਂਗੇ, ਤੂੰ ਪਾਠ ਨਹੀਂ ਕੀਤਾ ਤੇ ਤੈਨੂੰ ਮਾਰਾਂਗੇ। ਨਹੀਂ, ਇਹ ਤੇ ਜਦ ਸ਼ੁਰੂ ਦੇ ਵਿੱਚ ਹੀ ਧਰਮ ਦੇ ਵਿੱਚ ਜਬਰ ਆ ਗਿਆ ਤੇ ਇਹਦਾ ਫਲ ਮੋਕਸ਼ ਕਿਸ ਤਰ੍ਹਾਂ ਹੋਏਗਾ? ਇੱਕ ਮਨੁੱਖ ਨਹੀਂ ਰੋਟੀ ਖਾਂਦਾ, ਨਹੀਂ ਅਜੇ ਉਸ ਨੂੰ ਭੁੱਖ ਲੱਗੀ, ਔਰ ਜੇ ਰੋਜ਼-ਰੋਜ਼ ਉਸ ਨੂੰ ਭੁੱਖ ਨਹੀਂ ਲੱਗ ਰਹੀ ਤਾਂ ਸਮਝ ਲਓ ਰੋਗੀ ਹੈ। ਰੋਗੀ ਨੂੰ ਨਹੀਂ ਭੁੱਖ ਲੱਗਦੀ ਤੇ ਉਸ ਤੇ ਤਰਸ ਖਾਣਾ ਚਾਹੀਦਾ ਹੈ, ਉਸ ਦਾ ਕੋਈ ਢੰਗ ਦਾ ਇਲਾਜ ਸੋਚਣਾ ਚਾਹੀਦਾ ਹੈ। ਉਹਨੂੰ ਮਾਰਾਂਗੇ ਕੁੱਟਾਂਗੇ ਥੋੜ੍ਹੀ, ਤੂੰ ਰੋਟੀ ਕਿਉਂ ਨਹੀਂ ਖਾਂਦਾ? ਰੋਗੀ ਮਨੁੱਖ ਦੀ ਇਹ ਪਹਿਚਾਣ ਹੈ, ਉਹਨੂੰ ਭੁੱਖ ਨਹੀਂ ਲੱਗੇਗੀ, ਭੋਜਨ ਦੀ ਭੁੱਖ ਨਹੀਂ ਲੱਗੇਗੀ। ਜੋ ਤਨ ਦੇ ਤਲ ਤੇ ਰੋਗੀ ਹੈ, ਭੋਜਨ ਦੀ ਭੁੱਖ ਨਹੀਂ ਲੱਗੇਗੀ। ਜੋ ਮਨ ਦੇ ਤਲ ਤੇ ਰੋਗੀ ਹੈ, ਭਜਨ ਦੀ ਭੁੱਖ ਨਹੀਂ ਹੋਵੇਗੀ। ਭੁੱਖ ਨਾਮ ਦੀ ਵੀ ਹੁੰਦੀ ਹੈ। ਸਾਚੇ ਨਾਮ ਕੀ ਲਾਗੇ ਭੂਖ, ਉਤ ਭੂਖੇ ਖਾਏ ਚਲੀਏ ਦੂਖ। ਜਿਤਨੀ ਵੱਡੀ ਭੁੱਖ ਹੋਵੇ, ਛਕਣ ਦਾ ਉਤਨਾ ਹੀ ਵੱਡਾ ਸਵਾਦ ਆ ਜਾਂਦਾ ਹੈ। ਭੁੱਖੇ ਸਾਦੇ ਗੰਢ। ਜਿਤਨੀ ਅੰਦਰ ਨਾਮ ਦੀ ਭੁੱਖ ਹੋਵੇ, ਜਪਣ ਦਾ ਉਤਨਾ ਹੀ ਰਸ ਬਣ ਜਾਂਦਾ ਹੈ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਪੁੱਛਿਆ ਗਿਆ, ਪਾਤਸ਼ਾਹ, ਤੁਹਾਡੇ ਅੰਦਰ ਇਹ ਭੁੱਖ ਕਿਤਨੀ ਕੁ ਹੈ, ਕਿੰਨੀ ਕੁ ਭੁੱਖ ਲੱਗੀ ਹੈ, ਨਾਮ ਦੀ ਕਿੰਨੀ ਕੁ ਭੁੱਖ ਹੈ? ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਨੇ, ਮਾਰੂ ਮੀਂਹ ਨਾ ਤ੍ਰਿਪਤਿਆ, ਅੱਗੀ ਲਹੇ ਨਾ ਭੁੱਖ। ਰਾਜਾ ਰਾਜ ਨਾ ਤ੍ਰਿਪਤਿਆ, ਸਾਇਰ ਭਰੇ ਕੇ ਸੁਖ। ਨਾਨਕ ਸੱਚੇ ਨਾਮ ਕੀ ਕੇਤੀ ਪੁੱਛਾਂ ਪੁੱਛ। ਮੈਥੋਂ ਪੁੱਛਦੇ ਹੋ, ਨਾਮ ਦੀ ਕਿੰਨੀ ਕੁ ਭੁੱਖ ਹੈ, ਕਿੰਨੀ ਕੁ ਪਿਆਸ ਹੈ? ਰੇਤ ਤੇ ਕਿੰਨੇ ਪਾਣੀ ਦੀਆਂ ਬੂੰਦਾਂ ਚਾਹੀਦੀਆਂ ਨੇ? ਅੱਗ ਕੋਲ ਪੁੱਛ ਲਓ, ਤੈਨੂੰ ਕਿਤਨਾ ਕੁ ਈਂਧਨ ਚਾਹੀਦਾ, ਕਿੰਨਾ ਕੁ ਲੱਕੜਾਂ ਚਾਹੀਦੀਆਂ ਨੇ, ਕਿਤਨਾ ਪੈਟਰੋਲ ਤੈਨੂੰ ਚਾਹੀਦਾ, ਕਿਤਨਾ ਤੇਲ ਈਂਧਨ ਚਾਹੀਦਾ ਹੈ? ਅੱਗ ਰੱਜਦੀ ਹੈ? ਕਿਸੇ ਰਾਜੇ ਕੋਲ ਪੁੱਛ ਲਓ, ਤੈਨੂੰ ਕਿਤਨਾ ਕੁ ਰਾਜ ਪਾਟ ਚਾਹੀਦਾ ਔਰ ਕਿੰਨੇ ਦੇਰ ਤੱਕ ਰਾਜ ਪਾਟ ਕਰਨਾ ਚਾਹਨਾ ਹੈ? ਕੋਈ ਤ੍ਰਿਪਤ ਹੁੰਦਾ ਹੈ? ਜਿਸ ਤਰ੍ਹਾਂ ਰਾਜਾ ਰਾਜ ਪਾਟ ਤੋਂ ਤ੍ਰਿਪਤ ਨਹੀਂ ਹੁੰਦਾ, ਅਗਨੀ ਲੱਕੜਾਂ ਤੋਂ ਤ੍ਰਿਪਤ ਨਹੀਂ ਆਉਂਦੀ, ਮਰੂਥਲ ਬਾਰਿਸ਼ ਤੋਂ ਤ੍ਰਿਪਤ ਨਹੀਂ ਆਉਂਦਾ। ਸੈਕੰਡ ਇਸ ਤਰ੍ਹਾਂ ਨਾਮ ਜਪਦਾ, ਨਾਮ ਜਪਦਾ ਹੋਰ ਪਿਆਸ ਵੱਧਦੀ ਹੈ, ਹੋਰ ਪਿਆਸ ਵੱਧਦੀ ਹੈ, ਹੋਰ ਜਪਣ ਨੂੰ ਜੀ ਕਰਦਾ ਹੈ, ਹੇ ਪ੍ਰਭੂ, ਮੈਂ ਰੱਜਦਾ ਹੀ ਨਹੀਂ। ਹੋਰ ਜਪਣ ਨੂੰ ਜੀ ਕਰਦਾ ਹੈ, ਹੋਰ ਜਪਣ ਨੂੰ ਜੀ ਕਰਦਾ ਹੈ। ਮਾਧੋ ਜਲ ਕੀ ਪਿਆਸ ਨਾ ਜਾਏ, ਜਲ ਮੈਂ ਅਗਨ ਉਠੀ ਅਧਿਕਾਏ। ਭੋਜਨ ਦੀ ਪਹਿਲੀ ਬੁਰਕੀ ਦੇ ਜੋ ਸਵਾਦ ਆਉਂਦਾ ਹੈ, ਅਖੀਰਲੀ ਚ ਨਹੀਂ ਆਉਂਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇੱਕ ਇੱਕ ਭੋਜਨ ਦੀ ਬੁਰਕੀ ਅੰਦਰ ਗਈ, ਭੁੱਖ ਘਟਦੀ ਗਈ, ਭੁੱਖ ਘਟਦੀ ਗਈ, ਸਵਾਦ ਘਟਦਾ ਗਿਆ, ਆਖਰੀ ਚ ਨਹੀਂ, ਗੱਲ ਖਤਮ ਹੋ ਜਾਂਦੀ ਹੈ। ਨਾਮ ਜਪਣ ਦਾ ਜੈਸੇ ਜੈਸੇ ਸਵਾਦ ਆਣਾ ਸ਼ੁਰੂ ਹੋਇਆ ਨਾ, ਤੇ ਜਿਉਂ ਜਿਉਂ ਜਪੋਗੇ, ਭੁੱਖ ਵਧੇਗੀ, ਭੁੱਖ ਵਧੇਗੀ, ਸਵਾਦ ਵਧੇਗਾ। ਇਹ ਦੋਵੇਂ ਕੰਮ ਇਕੱਠੇ ਚੱਲਦੇ ਨੇ। ਇਧਰ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕੀਤਾ, ਇਧਰ ਸਵਾਦ ਵਧਦਾ ਜਾ ਰਿਹਾ ਹੈ, ਭੁੱਖ ਵਧਦੀ ਜਾ ਰਹੀ ਹੈ। ਆਖਰੀ ਸਮੇਂ ਤੱਕ ਇੱਕ ਭੁੱਖ ਬਣੀ ਰਹਿੰਦੀ ਹੈ, ਰਸ ਵੀ ਬਣਿਆ ਰਹਿੰਦਾ ਹੈ, ਸਵਾਦ ਵੀ ਬਣਿਆ ਰਹਿੰਦਾ ਹੈ। ਗਿਆਨ ਖੰਡ ਦੇ ਵਿੱਚ ਬੜੀ ਭਾਰੀ ਵਿਸ਼ਾਲਤਾ ਆ ਜਾਂਦੀ ਹੈ। ਜਬਰ ਉਹ ਕਿਸੇ ਦਾ ਨਹੀਂ ਸਹਿਨ ਕਰਦਾ। ਕਿਸੇ ਦੇ ਉੱਤੇ ਜਬਰ ਹੋਵੇ, ਧਾਰਮਿਕ ਤਲ ਦਾ ਜਬਰ ਹੋਵੇ, ਸਿਆਸੀ ਤਲ ਦਾ ਜਬਰ ਹੋਵੇ, ਸਮਾਜਿਕ ਤਲ ਦਾ ਵੀ ਕੋਈ ਜਬਰ ਹੋਵੇ, ਉਹ ਨਹੀਂ ਬਰਦਾਸ਼ਤ ਕਰੇਗਾ, ਸਹਿਨ ਨਹੀਂ ਕਰੇਗਾ। ਉਹ ਆਪਣੇ ਗਿਆਨ ਖੰਡ ਵਿੱਚ ਖੜੇ ਹੋ ਕੇ ਹੋ ਸਕਦਾ ਹੈ ਆਵਾਜ਼ ਵੀ ਬੁਲੰਦ ਕਰੇ। ਗਿਆਨ ਖੰਡ ਵਿੱਚ ਜਿਗਰਾ ਬੜਾ ਮਹਾਨ ਹੋ ਜਾਂਦਾ ਹੈ, ਵਿਸ਼ਾਲ ਹੋ ਜਾਂਦਾ ਹੈ, ਬੜੀ ਵਿਸ਼ਾਲ ਸੋਚਣੀ ਹੋ ਜਾਂਦੀ ਹੈ। ਸਰਮ ਖੰਡ ਵਿੱਚ ਮਨ ਘੜਿਆ ਜਾਂਦਾ ਹੈ, ਬੁੱਧੀ ਘੜੀ ਜਾਂਦੀ ਹੈ, ਚਿੱਤ ਘੜਿਆ ਜਾਂਦਾ ਹੈ, ਅਹੰ ਘੜਿਆ ਜਾਂਦਾ ਹੈ। ਕਾਰਨ ਸਮਝ ਆ ਗਈ ਹੈ, ਪਤਾ ਚੱਲ ਗਿਆ ਹੈ, ਪ੍ਰਾਪਤੀ ਨਹੀਂ ਹੋਈ। ਤੇ ਸਮਝ ਆ ਜਾਏ ਤੇ ਪ੍ਰਾਪਤੀ ਨਾ ਹੋਵੇ, ਹਿਰਦਾ ਤੜਪਦਾ ਹੈ। ਫਿਰ ਸਮਝ ਤੇ ਆ ਗਈ, ਪਤਾ ਚੱਲ ਗਿਆ, ਤੇ ਹੁਣ ਤੇ ਪ੍ਰਾਪਤ ਹੋਣਾ ਚਾਹੀਦਾ ਹੈ। ਪਹਿਲੇ ਤੇ ਪਤਾ ਨਹੀਂ ਸੀ, ਅੱਜ ਪਤਾ ਚੱਲ ਗਿਆ ਤੇ ਹੀਰਾ ਹੈ। ਪਹਿਲੇ ਤੇ ਸਮਝੀ ਬੈਠੇ ਸੀ ਪੱਥਰ ਹੈ, ਪਹਿਲੇ ਤੇ ਸਮਝੀ ਬੈਠੇ ਸੀ ਕੰਕਰ ਹੈ, ਅੱਜ ਪਤਾ ਚੱਲਿਆ ਤੇ ਮੋਤੀ ਹੈ। ਪਹਿਲੇ ਸਮਝੇ ਬੈਠੇ ਸੀ ਐਵੇਂ ਹੀ ਹੈ, ਅੱਜ ਪਤਾ ਚੱਲਿਆ ਅੰਮ੍ਰਿਤ ਰਸ ਹੈ।
ਤੋ ਜਦ ਪਤਾ ਚੱਲਿਆ ਹੈ, ਤਾਂ ਪ੍ਰਾਪਤ ਕਰਨ ਨੂੰ ਜੀ ਕਰਦਾ ਹੈ। ਇਸ ਵਾਸਤੇ ਮੈਂ ਅਰਜ਼ ਕਰਾਂ, ਜਾਣਨਾ ਹੋਰ ਗੱਲ ਹੈ, ਪਾਉਣਾ ਹੋਰ ਗੱਲ ਹੈ। ਜਾਣ ਲਿਆ ਹੈ, ਹੁਣ ਪ੍ਰਾਪਤੀ ਦੀ ਇੱਛਾ, ਤੇ ਪ੍ਰਾਪਤ ਕਿਸ ਤਰ੍ਹਾਂ ਹੋਵੇਗਾ? ਕਾਸ਼ ਇਹ ਬਾਹਰੋਂ ਪ੍ਰਾਪਤ ਹੁੰਦਾ ਤੇ ਮਨੁੱਖ ਕਰ ਲੈਂਦਾ। ਤੇ ਆਪਣੇ ਵਿੱਚੋਂ ਖੋਜ ਕਰਨੀ। ਅੱਜ ਤੱਕ ਬੰਦੇ ਦੀ ਖੋਜ ਦੇ ਮਰਕਜ਼ ਰਹੇ ਨੇ ਸਾਗਰ, ਜ਼ਮੀਨ, ਪਹਾੜ ਤੇ ਆਸਮਾਨ। ਮਨੁੱਖ ਨੇ ਧਰਤੀ ਦੇ ਸੀਨੇ ਚੀਰ ਕੇ ਅੰਨ ਤੇ ਧਨ ਥਾਂ ਥਾਂ ਤੇ ਕੱਢਿਆ, ਬਹੁਤ ਕੱਢਿਆ। ਪਹਾੜਾਂ ਦੇ ਸੀਨੇ ਚੀਰ ਕੇ ਇਸਨੇ ਲੋਹਾ, ਸੋਨਾ, ਚਾਂਦੀ, ਮਾਦਨਿਆਤ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਕੱਢੀਆਂ ਨੇ। ਲੇਕਿਨ ਇਹ ਤ੍ਰਿਪਤ ਨਾ ਹੋਇਆ, ਨਾ ਜ਼ਮੀਨ ਤ੍ਰਿਪਤ ਕਰ ਸਕੀ, ਨਾ ਪਹਾੜ। ਫਿਰ ਇਸਨੇ ਸਾਗਰ ਨੂੰ ਵੀ ਛਾਣਿਆ, ਇਹਨੇ ਸਾਗਰ ਦੇ ਚੋਂ ਤੇਲ ਕੱਢਿਆ, ਮੋਤੀ ਕੱਢਿਆ, ਬੜੀਆਂ ਚੀਜ਼ਾਂ ਕੱਢੀਆਂ ਨੇ, ਪਰ ਸਾਗਰ ਵੀ ਇਸ ਨੂੰ ਤ੍ਰਿਪਤ ਨਹੀਂ ਕਰ ਸਕਿਆ। ਇਹਦੀ ਦ੍ਰਿਸ਼ਟੀ ਆਸਮਾਨ ਤੇ ਚਲੀ ਗਈ, ਚੰਦਰਮਾ ਤੇ ਪਹੁੰਚ ਗਿਆ, ਭਾਵੇਂ ਲਿਆਇਆ ਉੱਥੋਂ ਥੋੜ੍ਹੀ ਜਿਹੀ ਮਿੱਟੀ ਹੈ, ਬਾਕੀ ਤੇ ਕੁਝ ਵੀ ਨਹੀਂ। ਇੱਥੇ ਸਾਇੰਸ ਮਿਊਜ਼ੀਅਮ ਜੋ ਮੈਂ ਬਕਾਇਦਾ ਦੇਖਿਆ ਸੀ ਵਾਸ਼ਿੰਗਟਨ ਦੇ ਵਿੱਚ, ਇੰਨੀ ਜਿਹੀ ਮੁੱਠੀ ਭਰ ਰੇਤ ਪਈ ਹੈ, ਚੰਦਰਮਾ ਤੋਂ ਕਹਿੰਦੇ ਲਿਆਂਦੀ ਹੈ, ਉੱਥੋਂ ਲਿਆਂਦੀ ਹੈ। ਅਰਬਾਂ ਖਰਬਾਂ ਡਾਲਰ ਖਰਚ ਹੋ ਗਏ, ਇੰਨੀ ਮੁੱਠੀ ਭਰ ਰੇਤ ਆਈ ਹੈ। ਦ੍ਰਿਸ਼ਟੀ ਹੋਰ ਅੱਗੇ ਚਲੀ ਗਈ ਹੈ। ਸ਼ਾਇਦ ਚੰਦਰਮਾ ਤੋਂ ਕੁਝ ਨਹੀਂ ਲੱਭਿਆ, ਹੋਰ ਅੱਗੋਂ ਕੁਝ ਲੱਭੇ, ਹੋਰ ਅੱਗੋਂ ਕੁਝ ਲੱਭੇ। ਜਿਸ ਦਿਨ ਮਨੁੱਖ ਦੇ ਕਦਮ ਚੰਦਰਮਾ ਤੇ ਪਹੁੰਚੇ ਸਨ, ਸਾਰੀ ਦੁਨੀਆ ਦੇ ਵਿੱਚ ਹੁਲਾਸ ਦੀ ਲਹਿਰ ਦੌੜ ਗਈ ਸੀ। ਦੁਨੀਆ ਖੁਸ਼ ਹੋ ਗਈ, ਬੰਦਾ ਚੰਦਰਮਾ ਤੇ ਪਹੁੰਚ ਗਿਆ, ਚੰਨ ਤੇ ਪਹੁੰਚ ਗਿਆ। ਉਹਨਾਂ ਦਿਨਾਂ 'ਚ ਉਰਦੂ ਦਾ ਇੱਕ ਬੁਲੰਦ ਪਾਇਆ ਸ਼ਾਇਰ ਜਿਗਰ ਮੁਰਾਦਾਬਾਦੀ ਜ਼ਿੰਦਾ ਸੀ, ਹੁਣ ਤੇ ਨਹੀਂ ਰਿਹਾ। ਉਹਦੇ ਮੂੰਹੋਂ ਇੱਕ ਫਿਕਰਾ ਨਿਕਲਿਆ, ਜਦ ਬੰਦਾ ਜਿਸ ਦਿਨ ਚੰਦਰਮਾ ਤੇ ਪਹੁੰਚਿਆ ਸੀ, ਉਹਨੇ ਕਿਹਾ, "आसमानों की तमन्ना करने वाले, ज़मीं भी हाथ से जाती रहेगी।" ਚੰਦਰਮਾ ਤੇ ਰਹਿਣ ਦੀ ਕੋਸ਼ਿਸ਼ ਕਰਦਾ ਹੈ, ਇੰਜ ਨਾ ਹੋਵੇ ਕਿਧਰੇ ਜ਼ਮੀਨ ਵੀ ਗਵਾ ਬੈਠੇ। ਤੈਨੂੰ ਤੇ ਜੇ ਜ਼ਮੀਨ ਦੇ ਉੱਤੇ ਵੀ ਰਹਿਣ ਦੀ ਜਾਚ ਨਹੀਂ ਆਈ, ਜਿਹੋ ਜਿਹਿਆਂ ਦਾ ਨਰਕ ਤੂੰ ਜ਼ਮੀਨ ਤੇ ਬਣਾਇਆ ਹੈ, ਇਹੋ ਜਿਹਿਆਂ ਦਾ ਨਰਕ ਤੂੰ ਚੰਦਰਮਾ ਤੇ ਬਣਾਏਗਾ, ਹੋਰ ਕੀ ਕਰੇਗਾ? ਜਿਹੜੇ ਵਿਤਕਰੇ, ਜਿਹੜੇ ਲੜਾਈ ਝਗੜੇ ਤੂੰ ਜ਼ਮੀਨ ਤੇ ਬਰਪਾ ਕੀਤੇ ਹੋਏ ਨੇ, ਇਹੀ ਸਭ ਉੱਪਰ ਕਰੇਗਾ, ਹੋਰ ਕੀ ਕਰੇਗਾ? ਉੱਥੇ ਵੀ ਇਹੀ ਕੁਝ ਕਰੇਗਾ, ਉੱਥੇ ਵੀ ਜ਼ਾਤ ਪਾਤ ਲੈ ਕੇ ਜਾਏਗਾ, ਉੱਥੇ ਵੀ ਭੇਦ ਭਾਵ ਲੈ ਕੇ ਜਾਏਗਾ, ਉੱਥੇ ਵੀ ਵਿਤਕਰੇ ਲੈ ਕੇ ਜਾਏਗਾ, ਉੱਥੇ ਵੀ ਵਿਰੋਧ ਲੈ ਕੇ ਜਾਏਗਾ। ਤੇ ਜਿਹੜੀ ਖਾਨਾ ਜੰਗੀ ਘਰ ਘਰ ਦੇ ਵਿੱਚ ਇੱਥੇ ਹੈ, ਉੱਥੇ ਹੀ ਹੋਵੇਗੀ, ਹੋਰ ਕੀ ਹੈ? आसमानों की तमन्ना करने वाले, ज़मीं भी हाथ से जाती रहेगी। ਤੂੰ ਇਹ ਜ਼ਮੀਨ ਦੇ ਉੱਤੇ ਤੇ ਰਹਿਣ ਦੀ ਜਾਚ ਸਿੱਖ, ਲੇਕਿਨ ਜ਼ਮੀਨ ਮਨੁੱਖ ਨੂੰ ਤ੍ਰਿਪਤ ਨਹੀਂ ਕਰ ਸਕੀ, ਸਾਗਰ ਮਨੁੱਖ ਨੂੰ ਤ੍ਰਿਪਤ ਨਹੀਂ ਕਰ ਸਕੇ, ਪਹਾੜ ਮਨੁੱਖ ਦੀ ਝੋਲੀ ਨਹੀਂ ਭਰ ਸਕੇ। ਦ੍ਰਿਸ਼ਟੀ ਉੱਪਰ ਚਲੀ ਗਈ ਹੈ, ਸ਼ਾਇਦ ਕਿਸੇ ਹੋਰ ਗ੍ਰਹਿ ਨਛੱਤਰ ਤੋਂ, ਕਿਸੇ ਹੋਰ ਧਰਤੀ ਤੋਂ ਮੈਨੂੰ ਕੁਝ ਚੀਜ਼ ਪ੍ਰਾਪਤ ਹੋਵੇ ਤੇ ਮੇਰੀ ਝੋਲੀ ਭਰ ਜਾਏ। ਨਹੀਂ, ਧਰਮ ਕਹਿੰਦਾ ਹੈ, ਕੋਈ ਗ੍ਰਹਿ, ਨਛੱਤਰ, ਸੂਰਜ, ਚੰਦ, ਤਾਰਾ, ਜ਼ਮੀਨ, ਆਸਮਾਨ, ਪਹਾੜ, ਸਾਗਰ ਤੇਰੀ ਝੋਲੀ ਨਹੀਂ ਭਰ ਸਕਦੇ, ਤੈਨੂੰ ਤ੍ਰਿਪਤ ਨਹੀਂ ਕਰ ਸਕਦੇ, ਤੇਰੀ ਲੋੜਾਂ ਦੀ ਪੂਰਤੀ ਕਰ ਸਕਦੇ ਨੇ। ਤੈਨੂੰ ਤ੍ਰਿਪਤੀ ਉਦੋਂ ਹੋਵੇਗੀ ਜਦ ਤੂੰ ਅੰਦਰ ਦੀ ਖੋਜ ਕਰੇਗਾ। ਉਹ ਤੇਰੇ ਅੰਦਰ ਪਿਆ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇਂ ਇਸ ਕਾ ਵਿਸਰਾਮ। ਕਹਿੰਦੇ ਨੇ, ਹੈਦਰਾਬਾਦ ਮੁਸ਼ਾਇਰੇ ਦੇ ਵਿੱਚ ਮਿਰਜ਼ਾ ਗਾਲਿਬ ਪਹੁੰਚੇ ਸਨ। ਹੈਦਰਾਬਾਦ ਮੁਸਲਿਮ ਸਟੇਟ ਸੀ, ਨਿਜ਼ਾਮ ਦੀ, ਪੁਰਾਣਾ ਜ਼ਮਾਨਾ। ਤੇ ਹੈਦਰਾਬਾਦ ਦੇ ਵਿੱਚ, ਗੋਲਕੁੰਡਾ ਦੇ ਵਿੱਚ ਹੀਰੇ ਦੀਆਂ ਖਾਣਾਂ ਮਸ਼ਹੂਰ ਨੇ, ਅਜੇ ਵੀ ਲੋਕੀ ਕੱਢਦੇ ਨੇ, ਕਦੀ ਕਦੀ ਲੱਭ ਪੈਂਦੇ ਨੇ। ਇੱਕ ਖਾਣਵਾਰ ਨੇ ਗਾਲਿਬ ਤੇ ਤਰਸ ਕੀਤਾ, ਵਿਚਾਰੇ ਦਾ ਝੱਗਾ ਪਾਟਿਆ ਹੋਇਆ ਸੀ, ਉੱਪਰ ਜਿਹੜੀ ਸ਼ੇਰਵਾਨੀ ਪਾਈ ਹੋਈ ਸੀ, ਉਹਨੂੰ ਵੀ ਦੋ ਤਿੰਨ ਪਿਉਂਦ ਲੱਗੇ ਸਨ। ਉਹਨੂੰ ਤਰਸ ਆ ਗਿਆ। ਉਹ ਕਹਿੰਦਾ, ਗਾਲਿਬ, ਕਿਹੜਾ ਸ਼ੇਰੋ ਸ਼ਾਇਰੀ ਦੇ ਚੱਕਰਾਂ 'ਚ ਤੂੰ ਪਿਆ ਹੈਂ? ਤੂੰ ਮੇਰਾ ਸ਼ਾਗਿਰਦ ਬਣ ਤੇ ਮੈਂ ਤੈਨੂੰ ਦੱਸਾਂਗਾ ਕਿ ਪਹਾੜਾਂ ਦੇ ਸੀਨੇ ਚੀਰ ਕੇ ਹੀਰੇ ਕਿਵੇਂ ਕੱਢੀਦੇ ਨੇ। ਮੈਂ ਤੈਨੂੰ ਦੱਸਾਂਗਾ, ਸ਼ਾਗਿਰਦ ਬਣ ਮੇਰਾ। ਗਾਲਿਬ ਕਹਿਣ ਲੱਗਾ, ਫਿਰ ਤੂੰ ਮੇਰਾ ਸ਼ਾਗਿਰਦ ਬਣ, ਮੈਂ ਤੈਨੂੰ ਦੱਸਾਂਗਾ ਆਪਣਾ ਹੀ ਸੀਨਾ ਚੀਰ ਕੇ ਗਿਆਨ ਕਿਵੇਂ ਕੱਢੀਦਾ ਹੈ, ਸਕੂਨ ਕਿਵੇਂ ਕੱਢੀਦਾ ਹੈ, ਰਸ ਕਿਵੇਂ ਕੱਢੀਦਾ ਹੈ। ਪਹਾੜਾਂ ਦੇ ਸੀਨੇ ਚੀਰਨਾ ਤੈਨੂੰ ਆਉਂਦਾ ਹੈ, ਆਪਣਾ ਸੀਨਾ ਚੀਰਨਾ ਮੈਨੂੰ ਆਉਂਦਾ ਹੈ। सुखन क्या कह नहीं सकते, जोया हूँ जो जौहर का, जिगर क्या हम नहीं रखते जो खोदें जाके मैदन को। ਮੈਂ ਆਪਣਾ ਸੀਨਾ ਨਹੀਂ ਰੱਖਦਾ ਜੋ ਪਹਾੜਾਂ ਦੀ ਖੁਦਾਈ ਕਰਾਂ, ਮੈਂ ਨਹੀਂ ਖੋਦਾਂਗਾ। ਤੂੰ ਪਹਾੜਾਂ ਦੇ ਸੀਨੇ ਚੀਰ, ਮੈਂ ਆਪਣਾ ਹੀ ਸੀਨਾ ਚੀਰਦਾ। ਤੂੰ ਉੱਥੋਂ ਹੀਰੇ ਲੱਭਦਾ ਹੈਂ, ਮੈਂ ਇੱਥੋਂ ਗਿਆਨ ਲੱਭਦਾ। ਤੈਨੂੰ ਉੱਥੋਂ ਚਮਕਦੇ ਪੱਥਰ ਲੱਭਦੇ ਨੇ, ਮੈਨੂੰ ਇੱਥੇ ਚਮਕਦੇ ਖੁਦਾ ਦੇ ਗੁਣ ਲੱਭਦੇ ਨੇ, ਰੱਬੀ ਗੁਣ ਲੱਭਦੇ ਨੇ। सुखन क्या कह नहीं सकते, जोया हूँ जो जौहर का, जिगर क्या हम नहीं रखते जो खोदें जाके मैदन को। ਤ੍ਰਿਪਤੀ ਤਾਂ ਮਨੁੱਖ ਨੂੰ ਅੰਦਰੋਂ ਮਿਲੇਗੀ। ਮਨੁੱਖ ਗਾਹੇ ਬਗਾਹੇ ਜੋ ਕੁਝ ਵੀ ਤਲਾਸ਼ ਕਰ ਰਿਹਾ ਹੈ ਤ੍ਰਿਪਤੀ ਦੀ, ਰਜੇਵੇਂ ਦੀ, ਕੋਈ ਰੱਜ ਜਾਏ ਤੇ ਰਾਜਾ। ਬਾਹਰੋਂ ਕੁਝ ਵੀ ਨਹੀਂ ਮਨੁੱਖ ਨੂੰ ਤ੍ਰਿਪਤੀ ਨਸੀਬ ਹੋ ਸਕਦੀ। ਨਾ ਜ਼ਮੀਨ ਰਾਜਾ ਬਣਾ ਸਕਦੀ ਹੈ, ਨਾ ਪਹਾੜ, ਨਾ ਸਾਗਰ ਤੇ ਨਾ ਹੀ ਆਸਮਾਨ। ਜਦ ਵੀ ਇਸ ਨੇ ਰਾਜਾ ਬਣਨਾ ਹੈ, ਆਪਣੇ ਵਿੱਚੋਂ ਕੁਝ ਲੱਭੇਗਾ ਤੇ ਰਾਜਾ ਬਣੇਗਾ। ਭਗਤ ਪੀਪਾ ਜੀ ਦਾ ਇੱਕ ਬੜਾ ਕੀਮਤੀ ਸ਼ਬਦ ਹੈ, ਕਾਇਆ ਬਹੁਖੰਡ ਖੋਜਤੇ ਨੌ ਨਿਧ ਪਾਈ, ਨਾ ਕਛ ਆਏ ਭਉ, ਨਾ ਕਛ ਜਾਏ ਭਉ, ਰਾਮ ਕੀ ਦੁਹਾਈ। ਮੈਂ ਇਸ ਬਹੁਖੰਡੀ, ਬਹੁਖੰਡ, ਬਹੁਤ ਹਿੱਸਿਆਂ ਵਾਲੀ ਜਿਹੜੀ ਕਾਇਆ ਹੈ, ਇਹਨੂੰ ਖੋਜਦਿਆਂ ਖੋਜਦਿਆਂ ਨੌ ਨਿਧ ਨਾਮ ਪ੍ਰਾਪਤ ਕਰ ਲਿਆ ਹੈ।
ਕਾਇਆ ਬਹੁਖੰਡ ਖੋਜ ਤੇ ਨੌ ਨਿਧ, ਨੌ ਖਜ਼ਾਨੇ ਪ੍ਰਾਪਤ ਕਰ ਲਏ ਨੇ ਇਸ ਕਾਇਆ ਦੇ ਚੋਂ। ਸਬਰ, ਸੰਤੋਖ, ਨਿਰਵੈਰਤਾ ਔਰ ਸੰਜਮ, ਗਿਆਨ, ਵਿਗਿਆਨ, ਪ੍ਰੇਮ, ਅਨੁਭਵ, ਵਿਸ਼ਾਲਤਾ, ਦਿਆਲਤਾ, ਸਮਾਨ ਦ੍ਰਿਸ਼ਟੀ, ਇਹ ਸਭ ਕੁਝ ਮਨੁੱਖ ਨੂੰ ਅੰਦਰੋਂ ਲੱਭਣਾ ਹੈ, ਹੋਰ ਕਿੱਥੋਂ ਲੱਭੇਗਾ? ਇਹ ਤੇ ਅੰਦਰੋਂ ਮਿਲੇਗਾ। ਬਾਹਰ ਮਨੁੱਖ ਦੀ ਬੜੀ ਭਟਕਣ ਹੈ ਤੇ ਖੋਜ ਵੀ ਬੜਾ ਹੈ ਤੇ ਬਾਹਰੋਂ ਲੱਭ ਵੀ ਬਹੁਤ ਕੁਝ ਲਿਆ ਹੈ, ਲੇਕਿਨ ਤ੍ਰਿਪਤ ਨਹੀਂ ਹੋਇਆ। ਤ੍ਰਿਪਤ ਉਸ ਦਿਨ ਹੋਵੇਗਾ ਜਦ ਅੰਦਰੋਂ ਕੁਝ ਲੱਭੇਗਾ। ਇਹ ਜਿਹੜਾ ਤਨ ਹੈ, ਇਹਦੀਆਂ ਲੋੜਾਂ ਬਾਹਰੋਂ ਪੂਰੀਆਂ ਹੁੰਦੀਆਂ ਨੇ। ਇਹ ਜਿਹੜਾ ਮਨ ਹੈ, ਇਹਦੀਆਂ ਲੋੜਾਂ ਅੰਦਰੋਂ ਪੂਰੀਆਂ ਹੁੰਦੀਆਂ ਨੇ। ਬਦਕਿਸਮਤੀ ਹੈ, ਅਸੀਂ ਮਨ ਦੀਆਂ ਲੋੜਾਂ ਵੀ ਬਾਹਰੋਂ ਪੂਰੀਆਂ ਕਰਨਾ ਚਾਹੁੰਦੇ ਹਾਂ। ਬਸ ਜ਼ਿੰਦਗੀ ਇੱਥੋਂ ਹੀ ਭਟਕ ਗਈ, ਜੀਵਨ ਇੱਥੋਂ ਹੀ ਭਟਕ ਗਿਆ। ਸਤਿਗੁਰ ਨਹੀਂ ਰੋਕਦੇ ਕਿ ਬਾਹਰ ਨਾ ਖੋਜ, ਖੋਜ। ਇਹ ਜੋ ਤਨ ਹੈ, ਇਹਦੀਆਂ ਲੋੜਾਂ ਬਾਹਰੋਂ ਪੂਰੀਆਂ ਹੋਣਗੀਆਂ, ਬਾਹਰ ਖੋਜ, ਬਾਹਰੋਂ ਤੈਨੂੰ ਖੋਜਣਾ ਪਏਗਾ। ਔਰ ਬਾਹਰ ਸਭ ਕੁਝ ਚੱਲ ਰਿਹਾ ਹੈ, ਜ਼ਮੀਨ ਚੱਲ ਰਹੀ ਹੈ, ਆਸਮਾਨ ਚੱਲ ਰਿਹਾ ਹੈ, ਦਿਨ ਰਵ ਚਲੇ, ਨਿਸ ਸਸ ਚਲੇ, ਤਾਰਕਾ ਲੱਖ ਪਲੋਏ। ਇਹ ਲੱਖਾਂ ਗ੍ਰਹਿ ਨਛੱਤਰ ਤਾਰੇ ਸਿਆਰੇ ਜ਼ਮੀਨ ਚੱਲ ਰਹੀ ਹੈ, ਗਰਦਿਸ਼ ਦੇ ਚ ਹੈ। ਇਸ ਚੱਲਦੇ ਹੋਏ ਸੰਸਾਰ ਤੋਂ ਤੂੰ ਕੁਝ ਲੱਭਣਾ ਹੈ, ਤੈਨੂੰ ਚੱਲਣਾ ਪਏਗਾ, ਭਟਕਣਾ ਪਏਗਾ, ਦੌੜਨਾ ਪਏਗਾ, ਭੱਜਣਾ ਪਏਗਾ। ਜ਼ਮੀਨ ਭੱਜ ਰਹੀ ਹੈ, ਆਸਮਾਨ ਭੱਜ ਰਿਹਾ ਹੈ। ਸ਼ੇਖ ਸਾਦੀ ਸਾਹਿਬ ਦੇ ਬੜੇ ਕੀਮਤੀ ਬੋਲ, ਉਹ ਕਹਿੰਦੇ ਨੇ, ابر و باد و ماه و فلک خورشید در کارند۔ ਅਬਰ ਬੱਦਲ, ਬਾਦ ਹਵਾ, ਖੁਰਸ਼ੀਦ ਸੂਰਜ, ਮਾਹ ਚੰਦਰਮਾ ਔਰ ਜ਼ਮੀਨ। ਬਹੁਤ ਕੀਮਤੀ ਬੋਲ ਇਸ ਦਾ। ابر و باد و ماه و فلک خورشید در کارند، تا تو نانی به کف آری و به غفلت نخوری۔ ਕਹਿੰਦਾ ਹੈ, ਸੂਰਜ, ਚੰਦ, ਤਾਰੇ, ਜ਼ਮੀਨ, ਆਸਮਾਨ ਸਭ ਗਰਦਿਸ਼ ਦੇ ਚ ਨੇ, ਸਭ ਚੱਲ ਰਹੇ ਨੇ, ਤੇ ਤੂੰ ਹੱਥ ਦੇ ਉੱਤੇ ਹੱਥ ਰੱਖ ਕੇ ਬੈਠਾ ਹੈਂ, ਸ਼ੋਭਾ ਤੇ ਨਹੀਂ ਦਿੰਦਾ। ਚੱਲ, ਭੱਜ ਤੂੰ। ਸਭ ਕੁਝ ਚੱਲਦਾ ਪਿਆ, ਬੱਦਲ ਚੱਲਦੇ ਪਏ ਨੇ, ਦਰਿਆ ਚੱਲਦੇ ਪਏ ਨੇ, ਜ਼ਮੀਨ ਚੱਲਦੀ ਪਈ ਹੈ, ਸੂਰਜ, ਚੰਦ, ਤਾਰੇ ਚੱਲਦੇ ਪਏ ਨੇ, ਤੇਰੇ ਸਰੀਰ ਦੇ ਵਿੱਚ ਖੂਨ ਪਿਆ ਚੱਲਦਾ ਹੈ, ਸਵਾਸ ਪਏ ਚੱਲਦੇ ਨੇ, ਤੇਰੇ ਹੱਥ ਚੱਲਣੇ ਚਾਹੀਦੇ ਨੇ, ਤੇਰੇ ਪੈਰ ਚੱਲਣੇ ਚਾਹੀਦੇ। ਚੱਲ। ਇਸ ਚੱਲਦੇ ਹੋਏ ਸੰਸਾਰ ਦੇ ਚੋਂ ਜੇ ਤੂੰ ਕੁਝ ਪ੍ਰਾਪਤ ਕਰਨਾ ਹੈ, ਚੱਲਣਾ ਪਏਗਾ। ਪਰਮਾਤਮਾ ਨਿਹਚਲ ਹੈ, ਟਿਕਿਆ ਹੋਇਆ ਹੈ। ਉਸ ਟਿਕੇ ਹੋਏ ਨਾਲ ਜੁੜਨਾ ਹੈ ਤਾਂ ਫਿਰ ਟਿਕਣਾ ਪਏਗਾ, ਮਨ ਨੂੰ ਟਿਕਾਣਾ ਪਏਗਾ। ਭੱਜਣ ਦੀ ਜਾਚ ਬੰਦੇ ਨੂੰ ਆ ਗਈ ਹੈ, ਟਿਕਣ ਦੀ ਜਾਚ ਨਹੀਂ ਆਈ। ਤਨ ਵੀ ਦੌੜ ਰਿਹਾ ਹੈ, ਮਨ ਵੀ ਦੌੜ ਰਿਹਾ ਹੈ।
ਤੇ ਅੱਜ ਦੀ ਕਥਾ ਆਪਾਂ ਦੇਖੀ, ਬਹੁਤ ਵਧੀਆ ਕਥਾ ਸੀ। Gyani Sant Singh Maskeen ਹੋਰਾਂ ਨੇ ਕਮਾਲ ਕਰ ਦਿੱਤਾ।
باقی اوہناں دی ہر کتھا ہی لاجواب ہے، اک توں ودھ کے اک ہے۔ اگر تسیں اک کتھا سندے ہو تے دوسری اس توں وی زیادہ اچھی۔ مطلب کہ ساریاں کتھا دے وچ اک سبق ہوندا، انسان نوں سکھاؤنا مقصد اوہناں دا کہ کس طرح اگر تسیں اس دنیا داری چ وی اگر کھبے ہو نا، تسیں کہندے ہو کہ میرے کول نہیں ٹائم ہے، فرض کرو کہ صبح امرت ویلے نہیں میں اٹھ سکدا، میرے کول نہیں اٹھیا جاندا، یا جیہڑا نمازاں the time ہے اس ویلے میرے کول، اوہ میں کم چ بزی ہونا، نہیں میرے کول ٹائم کڈھیا جاندا، تے اس دے باوجود وی تسیں رب نوں یاد کر سکدے جی۔ چلدیاں پھردیاں ہر ویلے تسیں رب سوہنے دا ناں جپدے رہو، رب نوں یاد کردے رہو۔ رب نوں جلے تسیں ہر ویلے چلدیاں پھردیاں کم کردیاں یاد کرو گے تے فیر دیکھو تہاڈے اتے کس طرح رحمت ہوندی، دیکھو فیر تہاڈی زندگی بدلدی کس طرح۔ تہانوں اس چیز دا اندازہ ہونا شروع ہو جائے گا، خود بخود تہانوں اس چیز the feeling آؤن لگ پئے گی کہ یار میری زندگی چ بہت بدلاؤ ہون لگ پیا وا۔ اوہ کس طرح کہ جدوں تسیں ہر ویلے رب نوں یاد کرو گے نا، فیر جیہڑیاں تہاڈی زندگی دے وچ ٹینشناں نا، ایہہ پریشانیاں، ایہہ حل ہونا شروع ہو جان گیاں، ایہہ ختم ہونا شروع ہو جان گیاں۔ تے تہانوں نا رب دا جدوں تسیں ناں جپو گے نا، تے تہانوں سکون ملن لگ پئے گا، کیونکہ اللہ پاک دی ذات رب سوہنا ارشاد فرماؤندا، حکم دیندا کہ دلاں دا سکون میرے ذکر چ ہی ہے۔ تے اس کر کے جدوں تسیں رب نوں یاد کردے ہو نا، چلدے پھردے، کم کردے، تے فیر تہاڈے دل نوں سکون آؤن لگ پیندا۔ جدوں تہاڈے دل نوں سکون آؤن لگ پئے گا نا، تے فیر تسیں دیکھیو کہ تہاڈیاں پریشانیاں وی ختم ہون لگ پین گیاں، تہاڈا کاروبار وی اچھا چلن لگ پئے گا، تہاڈا کم ہر چیز بہتر ہو جائے گی۔ کیونکہ جدوں ایہہ پریشانیاں نہیں نا بندے دا پچھا چھڈدیاں، تے فیر انسان نوں اپنی زندگی جہنم لگدی، بہت بری لگدی۔ کہندے، یار کدوں اس ٹینشناں توں میری جان چھٹے گی؟ تے ایہناں ٹینشناں توں جان چھڈاؤن دا اکو ہی حل ہے، دل نوں سکون دین دا اکو ہی حل ہے کہ رب نوں ہر ویلے یاد کردے رہو، چلدے پھردے، کم کردے، بجائے کہ فضول دیاں گلاں کرن نال بہتر ہے، کئی گنا بہتر ہے کہ رب نوں یاد کر لو، رب دا ذکر کردے رہو، اپنی زبان دے اتے ہر ویلے رب دا ناں پکاردے رہو۔ جلے تسیں رب دا ناں پکارو گے تے تسیں آٹومیٹکلی گناہواں توں وی بچ جاؤ گے۔ جیہڑا کہ اسیں ایویں فضول بیٹھے دوسرے، جیہڑا کہ اک بندہ ساڈے وچ موجود وی نہیں، اوہدیاں گلاں کردے رہنے، اوہدی غیبت کردے رہنے، اوہدی چغلی کردے رہنے آں کہ اوہناں چ ایہہ برائی، اوہناں چ اوہ برائی، یا ایویں فضول بیٹھے کسے دوسرے دا نقصان دا سوچدے رہنے آں، دوسرے دا ماڑا سوچدے رہنے آں۔ انسان فیر اوہناں کماں توں بچ جاندا، کیونکہ جلے اسیں رب نوں یاد کرنے آں، فیر اسیں برائی والی سائیڈ تے ساڈا دھیان ہی نہیں جانا۔ تے ایہہ سب نالوں اچھا طریقہ ایہہ ہے برائیاں توں بچن دا کہ رب نوں انسان ہر ویلے یاد کردا رہے۔
ਦੇਖੋ, ਰੱਬ ਨੂੰ ਜਿਸਲੇ ਤੁਸੀਂ ਯਾਦ ਕਰੋਗੇ ਤੇ ਫਿਰ ਤੁਹਾਡੀ ਜ਼ਿੰਦਗੀ 'ਚ ਜਿਹੜੀਆਂ ਤਬਦੀਲੀਆਂ ਆਉਣਗੀਆਂ, اوہ تہانوں ਵਾਜ਼ਿਹ ਤੌਰ ਤੇ ਨਜ਼ਰ ਆਉਣਗੀਆਂ ਤੇ ਤੁਹਾਨੂੰ ਜਿਹੜਾ ਸਕੂਨ ਮਿਲੇਗਾ ਨਾ, اوہ ਸ਼ਾਇਦ ਹੀ ਜ਼ਿੰਦਗੀ 'ਚ ਪਹਿਲਾਂ ਕਿਤੇ ਮਿਲਿਆ ਹੋਵੇ। ਬਾਕੀ ਵੀਰੋ, ਕਥਾ ਬਹੁਤ ਵਧੀਆ ਸੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।